ਹਿਰਦੇ ਵਲੂੰਧਰੇ ਜਾ ਰਹੇ ਨੇ। ਚੀਜ਼ ਦੀ ਗਹਿਰਾਈ ਨੂੰ ਸਮਝੀਏ ਅਸੀਂ। ਭਾਈ ਨਰਾਇਣ ਸਿੰਘ ਚੌੜਾ ਕੋਈ ਆਮ ਜਜ਼ਬਾਤੀ ਨੌਜਵਾਨ ਨਹੀਂ ਤੁਰਿਆ ਫਿਰਦਾ। 70 ਸਾਲ ਦੀ ਉਹਦੀ ਉਮਰ ਹੈ। ਇਹਦੇ ਬਾਰੇ ਮੈਂ ਕਿੰਤੂ ਨਹੀਂ ਕਰਨਾ ਚਾਹੁੰਦਾ। ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਆਇਆ, ਚਲੋ ਇੱਕ ਵਾਰੀ ਲੱਗਾ ਸੀ ਵੀ ਅਕਾਲੀ ਦਲ ਨੇ ਘੱਟੋ ਘੱਟ ਖਲੋ ਕੇ ਮੰਨ ਤੇ ਲਿਆ, ਪਰ ਉਹਦੇ ਬਾਵਜੂਦ ਫੇਰ ਵੇਖੋ ਵੀ ਇਹ ਜਿਹੜੇ ਲੋਕ, ਜਿਹੜੇ ਜਸਪ੍ਰੀਤ ਰਾਣੇ ਵਰਗੇ ਆ, ਇਹ ਉਦਣ ਨਹੀਂ ਸੜਕਾਂ ਤੇ ਉਤਰੇ ਦੁਸ਼ਮਣ ਦੀ ਪੱਗ ਲਾਹੁਣ ਦੇ ਲਈ, ਦੁਸ਼ਮਣ ਨੂੰ ਹੱਥ ਪਾਉਣ ਦੇ ਲਈ, ਜਿੱਦਣ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੁਲਦੇ ਫਿਰਦੇ, ਤੇ ਜਿੱਦਣ ਸੁਖਬੀਰ ਬਾਦਲ ਸਾਹਿਬ ਹੁਣੀ ਬਰਛਾ ਲੈ ਕੇ ਤੇ ਪਵਿੱਤਰ ਬਾਣਾ ਪਾ ਕੇ ਬੈਠੇ ਨੇ ਤੇ ਉਧਰ ਕਿਸੇ ਨੇ ਉਂਗਲ ਚੁੱਕ ਦਈਏ ਤੇ ਇਹਨਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ। ਸੋ ਅੱਜ ਅਸੀਂ ਅਕਾਲ ਦੀ ਮੰਗ, ਸਾਡੀ ਅਪੀਲ ਅਕਾਲ ਤਖਤ ਸਾਹਿਬ ਨੂੰ ਆ ਕਿ ਉਹ ਇਸ ਦਾ ਨੋਟਿਸ ਲੈਣ। ਜੇ ਕੋਈ ਹੋਰ ਹੁੰਦਾ ਤੇ ਨੋਟਿਸ ਕਦੋਂ ਦਾ ਪੰਥ ਆਪ ਵੀ ਲੈ ਲੈਂਦਾ। ਬੇਸ਼ਰਮੀ ਇਹ ਆ ਕਿ ਉਹ ਅਕਾਲੀ ਦਲ ਦੇ ਬੰਦੇ ਵੱਲੋਂ ਲਾਈ ਗਈ।